ਦੋਸਤੋ, Swaran Ayurveda ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ Swaran Ayurveda ਨੂੰ ਸਬਸਕ੍ਰਾਈਬ ਜਾਂ ਫੋਲੋ ਕਰ ਲਿਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਔਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਇਹਨੂੰ ਸਬਸਕ੍ਰਾਈਬ ਕਰ ਲੈਣ ਜਾਂ ਫੋਲੋ ਕਰ ਲੈਣ। ਅੱਜ ਮੈਂ ਤੁਹਾਨੂੰ ਇਨਫੋਰਮੇਸ਼ਨ ਦਊਂਗਾ ਇੱਕ ਇਹੋ ਜਿਹੇ ਤੇਲ ਦੀ, ਜਿਹੜਾ ਬਵਾਸੀਰ ਦੇ ਮੱਸਿਆਂ ਦੇ ਵਿੱਚ ਜਾਂ ਜਿਨ੍ਹਾਂ ਨੂੰ ਆਪਾਂ ਮੋਹਕੇ ਕਹਿ ਦਿੰਦੇ ਆ, ਬਹੁਤ ਹੀ ਲਾਭਦਾਇਕ ਹੈ। ਇਹ ਇੰਨਾ ਕੁ ਤੰਗ ਕਰਦੇ ਆ ਮੋਹਕੇ ਜਿਹੜੇ ਹੁੰਦੇ ਬਵਾਸੀਰ ਦੇ, ਵੀ ਆਪਰੇਸ਼ਨ ਤੱਕ ਕਰਾਉਣਾ ਪੈ ਜਾਂਦਾ ਹੈ। ਔਰ ਕਈ ਵਾਰ ਇਹ ਵੀ ਦੇਖਣ ਨੂੰ ਮਿਲਦਾ ਕਿ ਆਪਰੇਸ਼ਨ ਕਰਾਉਣ ਤੋਂ ਬਾਅਦ ਇਹ ਦੁਬਾਰਾ ਫੇਰ ਹੋ ਜਾਂਦੇ ਆ। ਮੈਂ ਜਿਸ ਤੇਲ ਦੀ ਗੱਲ ਕਰ ਰਿਹਾ, ਇਹ ਮੇਰਾ ਅਜਮਾਇਆ ਹੋਇਆ ਨੁਸਖਾ ਹੈ। ਬਹੁਤ ਸਾਰੇ ਮਰੀਜ਼ਾਂ ਨੂੰ ਮੈਂ ਇਹਦਾ ਪ੍ਰਯੋਗ ਕਰਵਾ ਕੇ ਦੇਖ ਚੁੱਕਿਆ। ਇਹ ਹੈ ਕਾਸੀਸਾਦੀ ਤੇਲ। ਬਹੁਤ ਸਾਰੀਆਂ ਕੰਪਨੀਆਂ ਇਸ ਤੇਲ ਨੂੰ ਤਿਆਰ ਕਰਦੀਆਂ, ਤੁਸੀਂ ਇਹਦਾ ਪ੍ਰਯੋਗ ਕਰ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਹੈ ਵੀ ਜਿਹੜੇ ਮੱਸੇ ਹੁੰਦੇ ਆ, ਉਹ ਨਰਮ ਪੈ ਜਾਂਦੇ ਆ, ਨਰਮ ਪੈ ਕੇ ਛੋਟੇ ਹੋ ਜਾਂਦੇ ਆ ਔਰ ਤਕਲੀਫ ਕਾਫੀ ਘਟ ਜਾਂਦੀ ਹੈ। ਕਈ ਮਰੀਜ਼ਾਂ ਨੂੰ ਤਾਂ ਇੱਥੋਂ ਤੱਕ ਫਾਇਦਾ ਹੋਇਆ ਵੀ ਉਹਨਾਂ ਦੇ ਮੋਹਕੇ ਬਿਲਕੁਲ ਖਤਮ ਹੀ ਹੋ ਗਏ। ਜੇ ਇਸ ਤੋਂ ਇਲਾਵਾ ਕਈਆਂ ਨੂੰ ਨਾਲ ਖੂਨ ਪੈਣ ਦੀ ਵੀ ਸ਼ਿਕਾਇਤ ਹੈ, ਬਵਾਸੀਰ ਦੇ ਨਾਲ ਖੂਨ ਵੀ ਆਉਂਦਾ ਸੁੱਕੇ ਮੱਸਿਆਂ ਦੇ ਨਾਲ, ਤਾਂ ਥੋੜ੍ਹੀ ਬਹੁਤ ਦਵਾਈ ਵੀ ਨਾਲ ਖਾਣੀ ਪਊਗੀ ਤੇ ਮਤਲਬ ਹੋਰ ਪਰਹੇਜ਼ ਜਿਹੜੇ ਹੈਗੇ ਆ, ਜਿਵੇਂ ਮਿਰਚ ਮਸਾਲੇ ਵਾਲੀਆਂ ਚੀਜ਼ਾਂ, ਉਹ ਵੀ ਬੰਦ ਕਰਨੀਆਂ ਪੈਣਗੀਆਂ, ਕਬਜ਼ ਨੂੰ ਹੋਣ ਤੋਂ ਰੋਕਣਾ ਪਊਗਾ, ਇਹ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਕਰਨਾ ਪਊਗਾ। ਪਰ ਤੁਸੀਂ ਕਾਸੀਸਾਦੀ ਤੇਲ ਦਾ ਪ੍ਰਯੋਗ ਕਰੋ ਔਰ ਇਹਦੇ ਤੁਸੀਂ ਫਾਇਦੇ ਦੇਖੋ ਔਰ ਆਪਣੇ ਤਜਰਬੇ ਮੇਰੇ ਨਾਲ ਸਾਂਝੇ ਕਰੋ। ਇਸ ਤੋਂ ਇਲਾਵਾ ਸਾਡੇ ਆਯੁਰਵੈਦਿਕ ਸੈਂਟਰ ਦੇ ਵਿੱਚ ਔਰਤਾਂ ਅਤੇ ਮਰਦਾਂ ਦੇ ਹਰ ਤਰ੍ਹਾਂ ਦੇ ਰੋਗ, ਮੋਢਿਆਂ ਦੇ ਦਰਦ, ਗੋਡਿਆਂ ਦੇ ਦਰਦ, ਪੁਰਾਣੇ ਤੋਂ ਪੁਰਾਣਾ ਕਮਰ ਦਰਦ, ਪੁਰਾਣੀ ਤੋਂ ਪੁਰਾਣੀ ਸੰਗ੍ਰਹਿਣੀ, ਪੇਟ ਦੀ ਹਰ ਕਿਸਮ ਦੀ ਬਿਮਾਰੀ, ਜਲਨ, ਕਬਜ਼ ਹੋਣਾ, ਪੁਰਾਣੀ ਤੋਂ ਪੁਰਾਣੀ ਕਬਜ਼, ਇਸ ਤੋਂ ਇਲਾਵਾ ਜਿਹੜਾ ਹੈਗਾ ਪੁਰਾਣਾ ਤੋਂ ਪੁਰਾਣਾ ਮਾਈਗ੍ਰੇਨ, ਨੱਕ ਦੇ ਮਾਸ ਦਾ ਵਧਣਾ, ਪੁਰਾਣਾ ਤੋਂ ਪੁਰਾਣਾ ਨਜ਼ਲਾ, ਇਹਨਾਂ ਸਾਰਿਆਂ ਬਿਮਾਰੀਆਂ ਦਾ ਇਲਾਜ ਆਯੁਰਵੈਦਿਕ ਵਿਧੀ ਵਿਧਾਨ ਦੇ ਨਾਲ ਕੀਤਾ ਜਾਂਦਾ ਹੈ। ਤੁਸੀਂ ਕਿਸੇ ਵੀ ਬਿਮਾਰੀ ਬਾਰੇ ਜੇ ਕੋਈ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈ 8437454700। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।